ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ ਜੀ। ਇੱਥੇ ਮੈਂ ਧੋ ਰਹੀ ਸੀ ਜੀ ਭਾਂਡੇ, ਸਾਰੇ ਮਾਂਜ ਲਏ ਨੇ ਤੇ ਧੋ ਕੇ ਰੱਖ ਰਹੀ ਸੀ। ਵੱਡੇ ਭਾਂਡੇ ਪਹਿਲਾਂ ਧੋ ਕੇ ਮੂਧੇ ਮਾਰ ਦਿੱਤੇ ਨੇ ਜੀ, ਇਹ ਛੋਟੇ ਹੀ ਸੀਗੇ ਦੁਪਹਿਰੇ ਚਾਹ ਪਾਣੀ ਵਾਲੇ, ਰੋਟੀ ਵਾਲੇ, ਉਹ ਸਾਫ਼ ਕਰ ਰਹੀ ਸੀ ਜੀ। ਇਸ ਤੋਂ ਬਾਅਦ ਫਿਰ ਧੋਊਂਗੀ ਜੀ ਕੱਪੜੇ। ਇੱਥੇ ਮਸ਼ੀਨ ਚੱਲ ਰਹੀ ਸੀ ਆਪਣੀ। ਬਾਅਦ ਦੇ ਵਿੱਚ ਭਾਂਡੇ ਚੱਕ ਕੇ ਇੱਥੋਂ ਕੱਪੜੇ ਕੱਢ ਦਾਂਗੇ ਜੀ ਮਸ਼ੀਨ ਚੋਂ, ਉਹ ਸੁੱਕਣੇ ਪਾ ਦਾਂਗੇ। ਕਈ ਵਾਰੀ ਭਾਂਡੇ ਮਾਂਜੇ ਜਾਂਦੇ ਨੇ ਜਿੱਥੇ ਬਾਹਰ ਲਿਆ ਕੇ ਮਾਂਜਣੇ ਪੈਂਦੇ ਨੇ। ਹਜੇ ਆਪਣੇ ਅੰਦਰਲੇ ਸਿੰਕਾਂ ਦਾ ਪਾਈਪ ਦਾ ਕੋਈ ਹੱਲ ਨਹੀਂ ਹੋਇਆ। ਸੈਮੀ, ਅੱਜ ਟਿਕ ਜਾ ਪੁੱਤ, ਟਿਕ ਜਾ। ਅੱਜ ਇਗਨੋਰ ਕਰਿਓ ਜੀ ਥੋੜਾ ਜਿਹਾ, ਅੱਜ ਸੈਮੀ ਆਪਣਾ ਬਹੁਤ ਗਾਹ ਪਾ ਰਿਹਾ ਵਿੱਚ, ਮਸਤਿਆ ਹੋਇਆ, ਸ਼ਾਇਦ ਇਹਦੀ ਆਵਾਜ਼ ਵਿੱਚ ਆਉਂਦੀ ਹੋਊ ਤੁਹਾਨੂੰ। ਅੱਜ ਪਤਾ ਨਹੀਂ ਇਹਨੂੰ ਕੀ ਹੋਇਆ, ਟਿਕ ਕੇ ਨਹੀਂ ਪੈਂਦਾ ਹੈਗਾ। ਤੇ ਲਓ ਜੀ, ਆਪਾਂ ਭਾਂਡੇ ਧੋ ਕੇ ਚੱਕ ਦਈਏ ਇੱਥੋਂ। ਕੱਪੜੇ ਵੀ ਕਾਫੀ ਹੋਏ ਪਏ ਸੀ ਤੇ ਇੱਕ ਸਰਦੀਆਂ ਵਾਲੇ ਮੋਟੇ ਕੱਪੜੇ ਹੋ ਜਾਂਦੇ ਨੇ ਜੀ ਹੁਣ। ਅੱਜ ਤਾਂ ਨਾ ਸਾਰਾ ਦਿਨ ਕੰਮ ਕਰੀ ਗਏ ਜੀ, ਸਾਰਾ ਦਿਨ ਹੀ ਚੱਲੀ ਗਿਆ ਕੰਮ। ਪਤਾ ਨਹੀਂ ਕਦੇ ਕਦੇ ਕੀ ਹੋ ਜਾਂਦਾ ਜੀ, ਸਾਰਾ ਦਿਨ ਹੀ ਨਹੀਂ ਕੰਮ ਨਿਬੜਦੇ ਹੈਗੇ। ਜੇ ਸਾਰੇ ਕੰਮ ਕਰਦੇ ਆਪਾਂ ਤਾਂ ਕਰਕੇ ਜੀ ਸਾਰਾ ਦਿਨ ਲੱਗ ਜਾਂਦਾ ਜੀ। ਇੱਕ ਅੱਧਾ ਵਿੱਚੋਂ ਛੱਡ ਲੈਂਦੇ ਹਾਂ ਕਈ ਵਾਰੀ, ਕੱਪੜੇ ਨਹੀਂ ਧੋਤੇ, ਜਿਵੇਂ ਕਦੇ ਪੋਚੇ ਨਹੀਂ ਲਾਏ, ਫਿਰ ਥੋੜਾ ਜਿਹਾ ਰੈਸਟ ਮਿਲ ਜਾਂਦੀ ਹੈ ਵਿੱਚ ਦੀ। ਦਿਨ ਛੋਟਿਆਂ ਕਰਕੇ ਬਹੁਤ ਟਾਈਮ ਲੱਗ ਜਾਂਦਾ ਜੀ, ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਲੰਘ ਜਾਂਦਾ ਕੰਮ ਕਰਦੇ ਕਰਦੇ। ਤੇ ਇੱਥੇ ਲੱਗ ਗਈ ਸੀ ਜੀ ਮੈਂ ਕੱਪੜੇ ਕੱਢਣ। ਇੱਕ ਵਾਰੀ ਦੇ ਸੁਕਾ ਕੇ ਰੱਖ ਲਏ ਨੇ ਪਹਿਲਾਂ, ਇਹ ਦੂਸਰੀ ਵਾਰੀ ਦੇ ਮਸ਼ੀਨ ਚੋਂ ਕੱਢੇ ਨੇ। ਤੇ ਹੁਣ ਮਸ਼ੀਨ ਦੇ ਵਿੱਚ ਬੈੱਡ ਸ਼ੀਟ ਪਾਈ ਹੋਈ ਸੀ। ਤੇ ਮੋਟੇ ਕੱਪੜੇ ਤਾਂ ਧੋਣੇ ਵੀ ਔਖੇ ਹੋ ਜਾਂਦੇ ਨੇ ਜੀ, ਮੋਟੇ ਕੱਪੜੇ ਹੁੰਦੇ ਨੇ ਤੇ ਇੱਕ ਪਾਣੀ ਨਾਲ ਹੋਰ ਭਾਰੇ ਹੋ ਜਾਂਦੇ ਨੇ, ਨਾ ਹੀ ਇਹ ਜਲਦੀ ਸੁੱਕਦੇ ਨੇ। ਗਰਮੀ ਵਾਲੇ ਵਧੀਆ ਹੁੰਦੇ ਨੇ, ਸੌਖੇ ਜਲਦੀ ਧੋਤੇ ਜਾਂਦੇ ਨੇ, ਉਹਨਾਂ ਦਾ ਕੋਈ ਇੰਨਾ ਔਖਾ ਨਹੀਂ ਹੁੰਦਾ। ਮੋਟੀਆਂ ਲੋਰਾਂ ਨੇ ਤੇ ਜਦੋਂ ਗਿੱਲੀਆਂ ਹੋ ਜਾਂਦੇ ਨੇ ਪਾਣੀ ਪੈ ਕੇ ਤਾਂ ਬਹੁਤ ਜ਼ਿਆਦਾ ਭਾਰੀ ਹੋ ਜਾਂਦੀਆਂ ਨੇ। ਥੋੜੇ ਜਿਹੇ ਕੱਪੜਿਆਂ ਨਾਲੇ ਨਾਲੇ ਮਸ਼ੀਨ ਐ ਲੱਗਦੀ ਹੁੰਦੀ ਹੈ ਜੀ ਵੀ ਮਸ਼ੀਨ 'ਚ ਪਤਾ ਨਹੀਂ ਕਿੰਨੇ ਕੁ ਕੱਪੜੇ ਪਾ ਦੇ। ਗਰਮੀ ਵਾਲੇ ਕਾਫੀ ਪੈ ਜਾਂਦੇ ਨੇ ਇੱਕ ਵਾਰੀ 'ਚ। ਇਹਨਾਂ ਨੂੰ ਆਪਾਂ ਕੱਢ ਕੇ ਪਾਣੀ ਥਾਈਂ ਦੀ ਸੁਕਾ ਕੇ ਫਿਰ ਸਾਰੇ ਇਕੱਠੇ ਹੀ ਸੁੱਕਣੇ ਪਾ ਦੂੰਗੀ। ਦੂਸਰੇ ਵੀ ਜਿਹੜੇ ਪਹਿਲਾਂ ਸੁਕਾਏ ਨੇ, ਉਹ ਇੱਥੇ ਟੋਕਰੀ 'ਚ ਪਏ ਨੇ ਜੀ, ਹਜੇ ਸੁੱਕਣੇ ਨਹੀਂ ਪਾਏ, ਇਕੱਠੇ ਹੀ ਪਾ ਦੂੰਗੀ। ਬੈੱਡ ਸ਼ੀਟ ਬਾਅਦ 'ਚ ਕੱਢਾਂਗੇ, ਉਹ ਹੁਣ ਪਾਈ ਹੈ ਜੀ ਦੁਬਾਰੇ ਵਿੱਚ ਮਸ਼ੀਨ 'ਚ ਕੱਪੜੇ ਕੱਢ ਕੇ।
ਉਹ ਪਤਲੀ ਵਿਛਾਈ ਹੋਈ ਸੀ ਇੱਕ ਬੈੱਡਾਂ ਤੇ, ਜਿੱਧਰ ਨਹੀਂ ਪੈਂਦੇ ਜੀ ਅਜੇ, ਹੁਣ ਉਹ ਚੱਕ ਦਿੱਤੀ ਹੈ ਤੇ ਉੱਥੇ ਸਰਦੀਆਂ ਵਾਲੀ ਵਿਛਾ ਦਾਂਗੇ। ਇਹਨਾਂ ਦਾ ਪਾਣੀ ਕੱਢ ਕੇ ਚੰਗੀ ਤਰ੍ਹਾਂ ਸੁਕਾ ਲੈਂਦੇ ਇਹਨਾਂ ਨੂੰ ਵੀ ਆਪਾਂ। ਗਰਮੀ ਦੇ ਵਿੱਚ ਤਾਂ ਅੱਧੇ ਕੁ ਮਿੰਟ ਤੇ ਸੁਕਾਏ ਜਾਂਦੇ ਸੀ ਕੱਪੜੇ, ਪਰ ਹੁਣ ਤਾਂ ਦੋ ਮਿੰਟਾਂ ਤੇ ਸੁਕਾ ਲੈਂਦੀ ਹੁੰਦੀ ਹਾਂ ਜੀ, ਵੱਧ ਲਾ ਲੈਂਦੇ ਇੱਕ ਤੋਂ, ਵੀ ਚੰਗੀ ਤਰ੍ਹਾਂ ਪਾਣੀ ਨਿਕਲ ਜੇ ਇਹਨਾਂ ਦਾ, ਜਲਦੀ ਸੁੱਕ ਜਾਣ। ਤੇ ਬਾਹਰੀ ਮੱਖੀਆਂ ਬਹੁਤ ਤੰਗ ਕਰਦੀਆਂ ਨੇ, ਕੈਮਰੇ ਤੇ ਵੀ ਮੱਖੀਆਂ ਆ ਰਹੀਆਂ ਨੇ ਜੀ ਮੂਹਰੇ ਅੱਜ। ਬਹੁਤ ਜ਼ਿਆਦਾ ਮੱਖੀਆਂ ਨੇ ਜੀ ਐਤਕੀ, ਪਤਾ ਨਹੀਂ ਸਾਡੇ ਨੇ ਜਾਂ ਸਾਰਿਆਂ ਦੇ ਨੇ। ਆਪਣੇ ਨੇੜੇ ਸੈਲਰਾਂ ਕਰਕੇ ਹੋ ਸਕਦੀਆਂ ਨੇ ਜੀ, ਸੈਲਰ ਨੇ ਕਿ ਨੇੜੇ, ਤੇ ਕਈ ਘਰਾਂ ਦੇ ਅਚਾਰ ਵੀ ਪਾਏ ਹੋਏ ਨੇ, ਜਾਂ ਉਹਦੇ ਕਰਕੇ ਹੋ ਸਕਦੀਆਂ ਨੇ ਜੀ। ਅੱਗੇ ਤਾਂ ਨਹੀਂ ਹੁੰਦੀਆਂ ਸੀ ਇੰਨੀਆਂ, ਪਰ ਇਸ ਵਾਰ ਬਹੁਤ ਨੇ। ਮੱਝਾਂ ਤੇ ਵੀ ਮੱਖ ਹੁੰਦੀ ਹੈ ਜੀ, ਹੁਣ ਥੋੜ੍ਹੀ ਜਿਹੀ ਠੰਡ ਕਰਕੇ ਘਟੀ ਹੋਈ ਹੈ, ਜਦੋਂ ਪੱਲੜ ਲਾ ਦਾਂਗੇ ਫਿਰ ਵੀ ਅੰਦਰ ਹੋ ਜਾਂਦੀ ਹੈ ਜੀ। ਠੰਡ ਦੇ ਵਿੱਚ ਬੈਠੀਆਂ ਨੇ ਆਰਾਮ ਨਾਲ ਮੱਝਾਂ, ਮੱਖ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਹੈ ਉਹਨਾਂ ਨੂੰ। ਅੱਜ ਦਾਲ ਆਪਣੀ ਬਣੀ ਹੋਈ ਸੀ, ਤਾਂ ਕਰਕੇ ਦੁਪਹਿਰੇ ਬਾਅਦ ਕੱਪੜੇ ਧੋ ਦਿੱਤੇ ਨੇ, ਜੇ ਕੱਲ੍ਹ ਨੂੰ ਧੋਂਦੀ ਫਿਰ ਹੋਰ ਜ਼ਿਆਦਾ ਹੋ ਜਾਂਦੇ ਜੀ। ਤੇ ਥੋੜ੍ਹਾ ਜਿਹਾ ਟਾਈਮ ਸੀਗਾ ਇੱਥੇ, ਹੁਣ ਧੋ ਦਿੱਤੇ ਨੇ ਆਪਾਂ। ਜੇ ਸ਼ਾਮ ਨੂੰ ਦਾਲ ਪਾਣੀ ਬਣਾਉਣਾ ਹੁੰਦਾ ਫੇਰ ਨਹੀਂ ਧੋਤੇ ਜਾਂਦੇ ਜੀ ਸ਼ਾਮ ਨੂੰ ਕੱਪੜੇ, ਫੇਰ ਪਹਿਲਾਂ ਹੀ ਧੋਣੇ ਪੈਂਦੇ ਨੇ। ਅੱਜ ਸੈਮੀ ਦੀ ਆਵਾਜ਼ ਨੂੰ ਇਗਨੋਰ ਕਰਿਓ ਜੀ, ਅੱਜ ਇਹ ਟਿਕਦਾ ਹੀ ਨਹੀਂ ਹੈਗਾ। ਕਈ ਵਾਰੀ ਮੈਂ ਘੂਰ ਵੀ ਦਿੱਤਾ ਪਰ ਨਹੀਂ ਬਹਿੰਦਾ ਜੀ ਟਿਕ ਕੇ। ਲਓ ਜੀ, ਇਹ ਕੱਪੜੇ ਆਪਾਂ ਸੁਕਾ ਲਏ ਨੇ। ਚਿੱਟੇ ਤਾਂ ਨਹੀਂ ਪਾਉਂਦੀ ਜੀ ਬਾਹਰੇ, ਤਾਂ ਅੰਦਰ ਹੀ ਪਾ ਦੂੰਗੀ, ਦੂਸਰੇ ਸਾਰੇ ਬਾਹਰੇ ਪਾ ਦੂੰਗੀ ਤਾਰਾਂ ਤੇ। ਇਹ ਪਾ ਦਿੱਤੇ ਨੇ ਜੀ ਸੁੱਕਣੇ ਕੱਪੜੇ ਆਪਾਂ, ਦੋ ਤਾਰਾਂ ਭਰ ਗਈਆਂ ਨੇ। ਹੁਣ ਚੱਲਦੇ ਹਾਂ ਅੰਦਰ। ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ। ਇੱਥੇ ਧਰਦੀ ਹਾਂ ਜੀ ਮੈਂ ਦੁੱਧ ਉਬਾਲੀ ਆਉਣ ਲਈ। ਤੇ ਦਾਲ ਆਪਾਂ ਸਵੇਰੇ ਬਣਾਈ ਸੀ ਜੀ ਮੂੰਗੀ ਮਸਰੀ ਦੀ, ਉਹ ਪਈ ਆ ਆਪਣੇ ਕੋਲੇ। ਦੁੱਧ ਨੂੰ ਉਬਾਲੀ ਦੇ ਲੈਂਦੇ ਹਾਂ, ਫਿਰ ਚੋ ਕੇ ਲਿਆਉਂਗੀ ਜੀ ਧਾਰਾਂ। ਤੇ ਇਹ ਲਿਆਂਦੀ ਆ ਜੀ ਆਪਾਂ ਗੋਭੀ, ਇਹਨੂੰ ਸਵੇਰੇ ਬਣਾਵਾਂਗੇ, ਕੱਟ ਕੇ ਰੱਖ ਦਿੰਦੀ ਆ, ਸਵੇਰੇ ਫਿਰ ਕੱਟੀ ਨਹੀਂ ਜਾਂਦੀ, ਹੋਰ ਕੰਮ ਬਹੁਤ ਹੋ ਜਾਂਦੇ ਨੇ। ਹੁਣ ਦੁੱਧ ਨੂੰ ਤਾਂ ਉਬਾਲੀ ਦੇਣੀ ਹੈ, ਜਿੰਨਾ ਟਾਈਮ ਦੁੱਧ ਕੋਲੇ ਖੜਾਂਗੇ ਨਾਲ ਨਾਲ ਗੋਭੀ ਚੀਰ ਦਿੰਦੇ ਹਾਂ। ਗੋਭੀ ਨੂੰ ਤਾਂ ਟਾਈਮ ਨਹੀਂ ਲੱਗਦਾ ਚੀਰਨ ਨੂੰ। ਹਾਂ, ਤੇ ਜਿੰਨੇ ਇਹਦੇ ਕੱਚੇ ਡੰਡਲ ਹੁੰਦੇ ਨੇ ਉਹ ਵੀ ਕੱਟ ਲੈਣੀ ਹੁੰਦੀ ਹੈ ਜੀ।
ਗੋਭੀ ਬਣਦੀ ਤਾਂ ਸਵਾਦ ਹੈ ਜੀ, ਪਰ ਬੱਚਿਆਂ ਦਾ ਤੁਹਾਨੂੰ ਪਤਾ ਹੀ, ਇੱਕ ਖਾ ਲੈਂਦਾ, ਇੱਕ ਖਾਂਦਾ ਨਹੀਂ। ਹਰਸ਼ ਨਹੀਂ ਖਾਂਦਾ ਆਪਣਾ ਗੋਭੀ। ਗੋਭੀ ਵਾਲੇ ਪਰੌਂਠੇ ਖਾ ਲੈਣੇ ਨੇ ਜੀ, ਪਕੌੜੇ ਖਾ ਲੈਣੇ ਨੇ, ਪਰ ਸਬਜ਼ੀ ਨਹੀਂ ਖਾਣੀ। ਪਤਾ ਨਹੀਂ ਇਹ ਵੀ ਕੀ ਹੁੰਦਾ। ਇਹਦੇ ਵਿੱਚ ਕੱਟ ਲੈਂਦੇ ਆ ਜੀ ਆਪਾਂ, ਨਾਲੇ ਧੋਤੀ ਜਾਊਗੀ ਫਿਰ। ਧਾਰਾਂ ਦਾ ਵੀ ਟਾਈਮ ਹੋਇਆ ਪਿਆ ਜੀ, ਪੰਜ ਸੱਤ ਮਿੰਟ ਹੀ ਰਹਿੰਦੇ ਨੇ। ਸਾਰਾ ਦਿਨ ਹੀ ਲੰਘ ਜਾਂਦਾ ਜੀ ਕੰਮ ਕਰਦਿਆਂ ਦਾ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਲੰਘ ਗਿਆ ਦਿਨ। ਬਹੁਤ ਜ਼ਿਆਦਾ ਛੋਟੇ ਹੋ ਗਏ, ਕੰਮ ਨਿਬੜਦੇ ਨਹੀਂ ਹੈਗੇ। ਅੱਜ ਤਾਂ ਬਿਲਕੁਲ ਵੀ ਆਰਾਮ ਨਹੀਂ ਮਿਲਿਆ, ਸਾਰਾ ਦਿਨ ਤੁਰੀ ਫਿਰਦੀ ਦੇ ਲੰਘ ਗਿਆ ਜੀ। ਜੇ ਥੋੜਾ ਟਾਈਮ ਰੈਸਟ ਨਾ ਕਰੀਏ ਨਾ, ਸਾਰਾ ਦਿਨ ਐਂ ਤੁਰੀ ਫਿਰੀ ਜਾਵਾਂ, ਫਿਰ ਸ਼ਾਮ ਨੂੰ ਥਕਾਵਟ ਹੋ ਜਾਂਦੀ ਹੈ ਜੀ, ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਪਰ ਕਦੇ ਕਦੇ ਹੋ ਜਾਂਦਾ ਜੀ, ਜਦੋਂ ਕੰਮ ਉੱਤੋਂ ਦੀ ਹੋ ਜਾਣ ਫਿਰ ਕਰਨੇ ਹੀ ਪੈਂਦੇ ਨੇ ਜੀ। ਲੱਗਦੀ ਤਾਂ ਸਾਫ਼ ਹੈ ਗੋਭੀ, ਬਾਕੀ ਦੇਖ ਲੈਂਦੇ ਹਾਂ ਜੀ ਆਪਾਂ ਕੱਟ ਕੇ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਰਹੋ ਜੀ। ਕਮੈਂਟ ਪੜ੍ਹ ਕੇ ਆਪਾਂ ਨੂੰ ਹੋਰ ਹੌਸਲਾ ਹੁੰਦਾ ਜੀ ਕਿ ਆਪਾਂ ਹੋਰ ਵੀਡੀਓ ਬਣਾਈਏ। ਇਹ ਵੀ ਇੱਕ ਜੌਬ ਦੀ ਤਰ੍ਹਾਂ ਹੀ ਹੈ ਜੀ, ਡੇਲੀ ਆਪਾਂ ਇਹ ਕੰਮ ਕਰਨਾ ਹੀ ਕਰਨਾ, ਦੂਜੇ ਕੰਮਾਂ ਦੇ ਨਾਲ ਵੀਡੀਓ ਵਾਲਾ ਕੰਮ ਵੀ ਕਰਨਾ ਜੀ ਡੇਲੀ। ਆਲੂ ਸਵੇਰੇ ਕੱਟ ਲੂੰਗੀ ਜੀ, ਪਿਆਜ਼ ਵੀ ਸਵੇਰੇ ਕੱਟ ਲਾਂਗੇ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਉਹ ਕੱਟ ਕੇ ਰੱਖ ਲੂੰਗੀ।
ਪਿਆਜ਼ ਕਹਿ ਦਿੰਦੇ ਨੇ ਪਹਿਲਾਂ ਛਿੱਲ ਕੇ ਕੱਟ ਕੇ ਰੱਖਣੇ ਨਹੀਂ ਚਾਹੀਦੇ, ਕੀਟਾਣੂ ਪੈਦਾ ਹੋ ਜਾਂਦੇ ਨੇ ਉਹਨਾਂ ਦੇ ਵਿੱਚ। ਜਿਹੜੇ ਵੱਡੇ ਫੁੱਲ ਨੇ ਉਹਨਾਂ ਨੂੰ ਥੋੜ੍ਹੇ ਜਿਹੇ ਛੋਟੇ ਕਰ ਦਾਂਗੇ, ਦੋ ਦੋ ਪੀਸ ਕਰ ਦੂੰਗੀ ਉਹਨਾਂ ਦੇ। ਇੱਕ ਵਾਰੀ ਆਪਾਂ ਇਹ ਲਾਹ ਲਏ ਨੇ ਜੀ ਸਾਰੇ ਫੁੱਲ ਇਹਦੇ ਉੱਤੋਂ। ਲਓ ਜੀ, ਗੋਭੀ ਤਾਂ ਵਧੀਆ ਆਪਣੀ ਸਾਰੀ, ਸੁੰਡੀ ਵਗੈਰਾ ਨਹੀਂ ਹੈਗੀ ਇਹਦੇ ਵਿੱਚ। ਜੇ ਕੱਟ ਕੇ ਰੱਖੀ ਹੋਵੇ ਨਾ ਸਬਜ਼ੀ ਤਿਆਰੀ ਕਰਕੇ, ਫਿਰ ਤਾਂ ਤੜਕਾ ਲੱਗ ਜਾਂਦਾ ਜੀ ਫਟਾਫਟ। ਕੱਟਣ ਨੂੰ ਸਵੇਰੇ ਟਾਈਮ ਲੱਗ ਜਾਂਦਾ, ਸਵੇਰੇ ਫਿਰ ਹੋਰ ਵੀ ਕੰਮ ਵੱਧ ਹੁੰਦੇ ਨੇ, ਕਈ ਵਾਰੀ ਫਿਰ ਘੋਲ ਹੋ ਜਾਂਦੀ ਹੈ ਜੀ ਬਣਾਉਣ ਦੀ। ਗੋਭੀ ਆਪਾਂ ਕੱਟ ਲਈ ਹੈ ਜੀ। ਇਹ ਗੋਭੀ ਦੇ ਵਿੱਚ ਜਿਹੜੇ ਟੰਡਲ ਹੁੰਦੇ ਨੇ, ਇੱਥੋਂ ਕੱਚੇ ਜਿਹੇ ਲਾਹੇ ਨੇ ਆਪਾਂ, ਉਹ ਕੱਟ ਲਏ ਨੇ। ਤੇ ਇਹ ਬਰੀਕ ਪਤਲੇ ਜਿਹੜੇ ਹੁੰਦੇ ਨੇ ਜੀ ਕੱਚੇ ਕੱਚੇ, ਇਹ ਵੀ ਆਪਾਂ ਕੱਟ ਲਾਂਗੇ। ਇੱਧਰ ਦੁੱਧ ਨੂੰ ਉਬਾਲੀ ਆ ਗਈ ਆਪਣੇ, ਗੈਸ ਆਪਾਂ ਕਰ ਦਿੱਤਾ ਜੀ ਬੰਦ। ਇਹਨਾਂ ਨੂੰ ਥੋੜਾ ਜਿਹਾ ਪਹਿਲਾਂ ਭੁੰਨ ਲੈਂਦੇ ਨੇ, ਜਦੋਂ ਤੜਕਾ ਭੁੰਨੂਗੀ ਨਾ, ਪਿਆਜ਼ ਪਾਉਂਗੀ, ਉਦੋਂ ਨਾਲ ਹੀ ਤੜਕੇ ਦੇ ਵਿੱਚ ਪਾ ਦਿੰਦੀ ਹੁੰਦੀ ਜੀ। ਬਹੁਤ ਟੇਸਟੀ ਬਣਦੀ ਹੈ ਕਰਾਰੀ ਸਬਜ਼ੀ ਇਹਦੇ ਨਾਲ। ਜਿਹੜਾ ਕੋਈ ਮਾੜਾ ਮੋਟਾ ਛਿੱਲਣ ਵਾਲਾ ਛਿੱਲ ਕੇ ਬਣਾ ਲੈਂਦੇ ਜੀ, ਇਹ ਕੱਚੇ ਤਾਂ ਹੀ ਕੱਟੇ ਜਾਂਦੇ ਨੇ। ਕੱਟ ਕੇ ਹੁਣ ਰੱਖ ਦੂੰਗੀ, ਧੋ ਸਵੇਰੇ ਲਵਾਂਗੀ ਜੀ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਲਓ ਜੀ, ਹੁਣ ਹੋ ਗਿਆ ਧਾਰਾਂ ਦਾ ਟਾਈਮ, ਧਾਰਾਂ ਕੱਢ ਕੇ ਲਿਆਉਣੀ ਆ। ਹੁਣ ਬਣਾ ਲੈਣੀ ਜੀ ਰੋਟੀ ਆਪਾਂ। ਆਟਾ ਗੁੰਨ ਕੇ ਰੱਖਿਆ ਹੋਇਆ। ਤਵਾ ਸਵੇਰੇ ਧੋ ਲੈਂਦੇ ਆ, ਰਾਤ ਨੂੰ ਨਹੀਂ ਧੋਂਦੀ ਜੀ ਤਵਾ।
ਆਟਾ ਗੁੰਨਿਆ ਹੋਇਆ ਆਪਣਾ, ਘਿਓ ਲਾ ਕੇ ਰੱਖ ਦਿੱਤਾ ਸੀ ਇਹਨੂੰ। ਅੱਜ ਆਪਾਂ ਪਰਾਤ ਨਹੀਂ ਧਰੀ ਜੀ ਇੱਥੇ, ਅਸੀਂ ਪਕਾ ਲੈਂਦੇ ਹਾਂ। ਜੇ ਪਰਾਤ ਦੇ ਵਿੱਚ ਆਟਾ ਪਿਆ ਹੁੰਦਾ ਗੁੰਨਿਆ ਹੋਇਆ, ਫਿਰ ਤਾਂ ਪਰਾਤ 'ਚ ਹੀ ਬਣਾਉਣੇ ਹੁੰਦੇ ਜੀ। ਅੱਜ ਇਹ ਪਹਿਲਾਂ ਗੁੰਨ ਕੇ ਰੱਖ ਦਿੱਤਾ ਸੀ। ਬਾਕੀ ਸਾਰੇ ਕੰਮ ਕਰ ਲਏ ਨੇ ਜੀ। ਰੋਟੀ ਬਣਾ ਕੇ ਰੋਟੀ ਦੇ ਰਹਿ ਗਿਆ ਜੀ ਬਸ ਰੋਟੀ ਖਾਣ ਦਾ। ਤੇ ਦੁੱਧ ਬਾਅਦ ਦੇ ਵਿੱਚ ਪਾ ਦੂੰਗੀ, ਹਜੇ ਮਲਾਈ ਘੱਟ ਆਈ ਸੀ ਦੁੱਧ ਦੇ ਉੱਤੇ। ਰੋਟੀ ਬਣਾ ਕੇ ਫਿਰ ਦੁੱਧ ਪਾ ਲੂੰਗੀ ਜੀ ਭਾਂਡਿਆਂ ਦੇ ਵਿੱਚ। ਇੱਧਰ ਆਪਣਾ ਸੈਮੀ ਫਿਰਦਾ ਕੋਲੇ ਰੌਲਾ ਪਾਉਂਦਾ ਜੀ। ਸੈਮੀ ਕੀ ਕਰਦਾ ਪੁੱਤ? ਠੰਡੇ ਵਾਲੀ ਬੋਤਲ ਪਈ ਸੀ ਛੋਟੀ ਜੀ, ਉਹ ਚੱਕ ਲਈ ਸੀ ਸੈਮੀ ਨੇ ਜੀ, ਖੜਕਾ ਕਰਦਾ ਸੀ, ਉਹ ਧਰਾ ਕੇ ਆਈ ਉਹ ਤੋਂ। ਕਦੇ ਕਦੇ ਤਾਂ ਬਹੁਤ ਜ਼ਿਆਦਾ ਮਸਤੀ ਕਰਦਾ ਜੀ ਇਹ। ਲਓ ਜੀ, ਆਪਾਂ ਰੋਟੀ ਬਣਾ ਲਈ। ਤੇ ਅੱਜ ਦੀ ਵੀਡੀਓ ਇੰਨੀ ਸੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।